ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਡਾ ਕੋਟ ਫਤੂਹੀ ਤੋਂ ਲਾਈਵ ਹੋ ਰਹੇ ਹਾਂ, ਜਿੱਥੇ ਕਿ ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੋ ਜੀ। ਇਹ ਹੈਗੀ ਜੀ ਕੋਟ ਫਤੂਹੀ ਆਦਮਪੁਰ ਰੋਡ ਤੇ ਬਿੰਦਰ ਰੇਤਾ ਬਜਰੀ ਸੀਮੈਂਟ ਸਟੋਰ ਵਾਲਿਆਂ ਨੇ ਲਾਈ ਹੋ ਆ। ਤੇ ਛੋਲੇ ਤੇ ਕੜਾਹ ਪ੍ਰਸ਼ਾਦ ਦੀ ਨਾਲ ਆ, ਠੰਡਾ ਮਿੱਠਾ ਜਲ ਛਕਾ ਰਹੇ ਸੰਗਤਾਂ ਨੂੰ। ਅੱਜ ਦਿਨ ਵੀ ਬਹੁਤ ਸਖਤ ਆ, ਸਾਰੀ ਦੁਨੀਆ ਤਰਾਹ ਤਰਾਹ ਕਰ ਰਹੀ, 45 ਡਿਗਰੀ ਦੇ ਕਰੀਬ ਅੱਜ ਪਾਰਾ ਗਿਆ ਵਾ।
ਪਾਣੀ ਪੀਣਾ ਭਾਜੀ?
ਛੋਲੇ ਕੜਾਹ ਪ੍ਰਸ਼ਾਦ ਦੇ ਸੇਵਾਦਾਰ ਭਰ ਰਹੇ ਆ। ਵਿੱਚ ਲੰਗਰ ਵੀ ਤਿਆਰ ਕੀਤਾ ਜਾ ਰਿਹਾ ਸੇਵਾਦਾਰਾਂ ਲਈ।